ਕਦੇ ਕੱਲਾ ਬਹਿ ਕੇ ਸੋਚੀ ਤੂੰ, ਤੇਰਾ ਕਿਸੇ ਵੀ ਸਾਥ ਨਿਭਾਉਣਾ ਨਹੀਂ।
ਹਾਂ।
ਤੂੰ ਠੱਗੀਆਂ ਮਾਰ ਜੀਨਾ ਲਈ, ਤੈਨੂੰ ਕੋਲੇ ਖੜੇ ਛਡਾਉਣਾ ਨਹੀਂ। ਜਦ ਬੈਲ ਮਾਰਨੀ ਹੋਣੀ ਨੇ, ਦੱਸ ਕਿਹੜੀ ਕੋਠੜੀ ਲੁਕ ਜੇਗਾ। ਕੀ ਮੁੰਨਿਆ ਦਾ ਤੇਰੀਆਂ ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ
ਹੋ ਭਵ ਸਾਗਰ ਦੇ ਵਿੱਚ ਡੁੱਬ ਜਾਏਗਾ, ਤੇਰਾ ਇੰਨਾ ਲੰਮਾ ਗੋਤਾ ਨਹੀਂ। ਆ ਬਾਗਾਂ ਦੇ ਵਿੱਚ ਸਦਾ ਬੋਲਦਾ ਬੰਦਿਆ ਰਹਿਣਾ ਤੋਤਾ ਨਹੀਂ। ਆਖਰ ਨੂੰ ਚੁੰਝ ਜਵਾਬ ਦਊ, ਦੱਸ ਕਿੰਨੀਆਂ ਕੁ ਅੰਬੀਆਂ ਟੁੱਕ ਜਾਏਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜਾਏਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ
ਤੂੰ ਕਿਹੜੇ ਬਾਗ ਦੀ ਮੂਲੀ ਐ, ਇੱਥੇ ਸ਼ਾਹ ਸਿਕੰਦਰ ਖੜੇ ਨਹੀਂ। ਹੋਣੀ ਦੇ ਅੱਗੇ ਹਾਰ ਗਏ, ਇੱਥੇ ਅਰਜਨ ਵਰਗੇ ਅੜੇ ਨਹੀਂ। ਕੌਰੂ ਵੀ ਖਾਲੀ ਹੱਥ ਗਿਆ, ਕਿ ਵੱਧ ਉਸ ਤੋਂ ਲੁੱਟ ਜੇਗਾ। ਕੀ ਮੁੰਨਿਆ ਦਾ ਤੇਰੀਆਂ ਇੱਕ ਠੋਕਰ ਵੱਜੀ ਫੁੱਟ ਜੇਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ
ਹੋ ਇਹਨਾਂ ਤੋਂ ਵੱਡਾ ਤੀਰਥ ਨਹੀਂ, ਮਾਂ ਪਿਓ ਦੀ ਸੇਵਾ ਕਰਿਆ ਕਰ। ਇਹਨਾਂ ਤੋਂ ਵੱਡਾ ਤੀਰਥ ਨਹੀਂ, ਮਾਂ ਪਿਓ ਦੀ ਸੇਵਾ ਕਰਿਆ ਕਰ। ਤੈਨੂੰ ਜੱਗ ਦਿਖਾਇਆ ਜਿਨ੍ਹਾਂ ਨੇ, ਸਿਰ ਪੈਰਾਂ ਉੱਤੇ ਧਰਿਆ ਕਰ। ਸਿੱਧਾ ਜਾਵੇਂਗਾ ਨਰਕਾਂ ਨੂੰ ਜੇ ਇਸ ਮੋੜ ਤੋਂ ਉੱਕ ਜਾਏਗਾ। ਕੀ ਮੁਨਿਆਦਾਂ ਤੇਰੀਆਂ, ਇੱਕ ਠੋਕਰ ਵੱਜੀ ਫੁੱਟ ਜਾਏਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ
ਕੁਝ ਹਿੱਸਾ ਬਾਕੀ ਜ਼ਿੰਦਗੀ ਦਾ ਸਤਿਗੁਰ ਦੇ ਚਰਨੀ ਲਾ ਲੈ ਤੂੰ।
ਹਾਂ।
ਕੀ ਵਿਗੜਿਆ ਡੁੱਲਿਆਂ ਬੇਰਾਂ ਦਾ, ਚੱਕ ਝੋਲੀ ਦੇ ਵਿੱਚ ਪਾ ਲੈ ਤੂੰ। ਫਿਰ ਕੀਮਤ ਪੈ ਜੂ ਹੀਰੇ ਦੀ, ਹੀਰੇ ਦੀ ਕੀਮਤ ਪੈ ਜੂ ਹੀਰੇ ਦੀ, ਜਦ ਦਰ ਪੂਰੇ ਦੇ ਝੁਕ ਜਾਏਗਾ। ਕੀ ਮੁੰਨਿਆ ਦਾ ਤੇਰੀਆਂ ਇੱਕ ਠੋਕਰ ਵੱਜੀ ਫੁੱਟ ਜਾਏਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ
ਹੋ ਚੱਠਿਆ ਬਿਨ ਕਰਮ ਕਮਾਇਆ ਤੋਂ ਉਹਦੇ ਦਰ ਨੀਵਾਂ ਹੋਣਾ ਪਊ। ਜੇ ਸ਼ਮਲੇ ਵਾਲਿਆ ਨਾ ਮੰਨੀ, ਹੱਥ ਮਾਰ ਮੱਥੇ ਤੇ ਰੋਣਾ ਪਊ।
ਜੇ ਸ਼ਮਲੇ ਵਾਲਿਆ ਨਾ ਮੰਨੀ, ਫਿਰ ਅੰਤ ਸਮੇਂ ਪਛਤਾਉਣਾ ਪਊ।
ਤੂੰ ਵੀ ਮੌਸਮੀ ਮੇਵਿਆ ਆਈ, ਪੱਤ ਝੜ ਦੇ ਵਿੱਚ ਸੁੱਕ ਜਾਏਗਾ।
ਓ ਕੀ ਮੁਨਿਆ ਦਾ ਤੇਰੀਆਂ ਇੱਕ ਠੋਕਰ ਵੱਜੀ ਫੁੱਟ ਜਾਏਗਾ ਤੂੰ, ਐਨੀ ਵਧੀਆ ਚੀਜ਼ ਨਹੀਂ। ਹੋ ਹੋ।
ਲਓ ਵੀ ਮਿੱਤਰੋ, ਸਾਰੇ ਜਾਣੇ ਦੱਸਿਓ ਕਿਵੇਂ ਲੱਗੀ ਗੱਲਬਾਤ, ਕਿਉਂਕਿ ਸ਼ਮਲਾ ਸਾਹਿਬ ਨੇ ਲਿਖਿਆ, ਬਹੁਤ ਸੋਹਣੀਆਂ ਗੱਲਾਂ ਲਿਖੀਆਂ, ਸੱਚ ਹੈ।
ਬਿਲਕੁਲ ਸੱਚ ਹੈ ਜੀ।
ਬਿਲਕੁਲ ਸੱਚ ਹੈ। ਇਹ ਪਾਣੀ ਦਾ ਬੁਲਬੁਲ ਹੈ ਜ਼ਿੰਦਗੀ, ਕੋਈ ਪਤਾ ਨਹੀਂ ਕਦੋਂ ਐ ਪੜਾਕਾ ਜਿਹਾ ਪੈ ਜਾਏ, ਇੱਕ ਮਾੜੀ ਜਿਹੀ ਠੋਕਰ, ਬਸ ਗੱਲ ਖਤਮ।
ਕੱਚੇ ਘੜੇ ਵਾਲੀ ਉਹ ਗੱਲ ਹੈ।
ਕੱਚੇ ਘੜੇ ਵਾਲੀ ਗੱਲ ਹੈ। ਤੇ ਅਹ, ਭਰਾਵੋ, ਜ਼ਿੰਦਗੀ ਨੂੰ ਜਿਉ, ਆਨੰਦ ਲਓ ਤੇ ਜ਼ਿੰਦਗੀ ਜਿੰਦਾਬਾਦ।
ਜਿੰਦਾਬਾਦ। ਹੁਣ ਠੀਕ ਹੋਇਆ।